ਤੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਗੀਤ ਸੁਣ ਕੇ ਵਿਆਹ ਤੋਂ ਪਹਿਲਾਂ ਇਹ ਤਾਂ ਪੁੱਛ ਲੈਂਦੀਆਂ ਏ ਕਿ ਘੁਮਾਉਣ ਕਿੱਥੇ ਖੜੇਗਾ, ਪਰ ਗੁਰੂ ਦੀ ਗੱਲ ਸੁਣ ਕੇ ਕਦੇ ਇਹ ਨਹੀਂ ਪੁੱਛਿਆ ਕਿ ਗੁਰੂ ਘਰ ਖੜੇਗਾ, ਨਿਤਨੇਮ ਕਰਿਆ ਕਰੇਗਾ, ਦਸਤਾਰ ਸਜਾਵੇਂਗਾ, ਕੇਸ ਰੱਖੇਗਾ, ਅੰਮ੍ਰਿਤ ਛਕੇਗਾ। ਫਿਰ ਰੋਂਦੀਆਂ ਨੇ, ਕਿਉਂਕਿ ਘੁੰਮਣ ਵਾਲੇ ਤਾਂ ਫਿਰ ਘੁੰਮਦੇ ਹੀ ਰਹਿੰਦੇ ਆ, ਵਸਦੇ ਨਹੀਂ। ਤੇ ਉਹੋ ਹੀ ਆ ਜਿਹੜੇ ਗੁਰੂ ਘਰ ਜਾਂਦੇ ਆ, ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨਿਆ ਏ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਸੁਖੀ ਤਾਂ ਉਹੋ ਹੀ ਹੁੰਦੇ ਆ ਜਿਹੜੇ ਜਪਦੇ ਆ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਤੇ ਜਦੋਂ ਆਪਾਂ ਉਹਨਾਂ ਚੀਜ਼ਾਂ ਬਾਰੇ ਕਦੇ ਗੱਲ ਹੀ ਨਾ ਕੀਤੀ, ਉਦੋਂ ਗੁਰੂ ਘਰ ਗਏ, ਲਾਵਾਂ ਤੋਂ ਆ ਕੇ ਨੱਚ ਲਿਆ, ਟੱਪ ਲਿਆ, ਭੁੜਕ ਲਿਆ, ਤੇ ਮੁੜ ਕੇ ਕਦੀ ਗੁਰੂ ਘਰ ਵੱਲ ਮੂੰਹ ਨਾ ਕੀਤਾ, ਕਦੇ ਪਾਠ ਨਾ ਕੀਤਾ, ਕਦੇ ਗੁਰਬਾਣੀ ਨਾ ਪੜ੍ਹੀ, ਤੇ ਫਿਰ ਸਾਰੀ ਉਮਰ ਕੁੱਤ ਕਲੇਸ਼, ਫਿਰ ਤਲਾਕ ਹੁੰਦੇ ਨੇ। ਸੋ ਭੈਣਾਂ ਨੂੰ ਵੀ ਬੇਨਤੀ ਆ ਕਿ ਪਹਿਲਾਂ ਇਹਨਾਂ ਚੀਜ਼ਾਂ ਦੇ ਵਾਅਦੇ ਲਿਆ ਕਰੋ। ਜਿਹੜੇ ਵਾਅਦੇ ਤੁਸੀਂ ਲੈਂਦੀਆਂ ਜੇ ਉਹ ਝੂਠੀਆਂ ਨੇ, ਉਹਨਾਂ ਦੇ ਵਿੱਚੋਂ ਦੁੱਖ ਹੀ ਪੈਦਾ ਹੋਣਾ ਹੈ। ਉਹ ਥੋੜ੍ਹ ਮਾਤਰ ਦੀ ਖੁਸ਼ੀ ਆ, ਸਦੀਵੀ ਖੁਸ਼ੀ ਇਸੇ ਦੇ ਵਿੱਚ ਆ, ਨਿਤਨੇਮ ਦੇ ਵਿੱਚ, ਗੁਰੂ ਘਰ ਜਾਣ ਦੇ ਵਿੱਚ। ਵਾਅਦਾ ਲੈਣਾ ਤੇ ਗੁਰਦੁਆਰੇ ਜਾਣ ਦਾ ਲਓ, ਵਾਅਦਾ ਲੈਣਾ ਤੇ ਇਹ ਕਹੋ ਕਿ ਵਿਆਹ ਕਰਾਉਣ ਤੋਂ ਪਹਿਲਾਂ ਗੁਰੂ ਵਾਲਾ ਬਣ, ਅੰਮ੍ਰਿਤ ਛਕ, ਦਸਤਾਰ ਬੰਨ੍ਹ, ਸਿਰ ਤੇ ਕੇਸ ਰੱਖ, ਦਾੜ੍ਹਾ ਰੱਖ।